ਹਾਂਜੀ ਵੀਰ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ ਸਾਰੇ? ਰੀਪਰ ਦਾ ਕੰਮ ਚੱਲਣ ਦਿਆ। ਸਵੇਰੇ ਸਵੇਰੇ ਗਰੀਸ ਗਰੂਸ ਕੀਤੀ, ਇੱਕ ਕਰੋਸ ਟੁੱਟਾ ਆਏਗਾ, ਉਹ ਪਾਇਆ ਵਾ ਤੇ ਹੱਥ ਪੱਲਾ ਮਾਰਨਾ ਹੀ ਪੈਂਦਾ। ਸਵੇਰੇ ਸਵੇਰੇ ਅੱਧਾ ਘੰਟਾ ਲਾਉਣਾ ਹੀ ਪੈਂਦਾ ਇਹਨੂੰ। ਕੋਈ ਬਲੇਡ ਟੁੱਟ ਗਿਆ ਮਾੜਾ ਮੋਟਾ, ਕੁਛ ਮਾੜਾ ਮੋਟਾ ਕਰਨਾ ਹੀ ਪੈਂਦਾ। ਕੱਲ ਇੱਕ ਬੈਰਿੰਗ ਢਿੱਲਾ ਸੀਗਾ, ਉਹ ਹੁਣ ਬੈਰਿੰਗ ਵੀ ਪਾਤਾ ਵਾ, ਸੈੱਟ ਕਰਤਾ। ਕਰੋਸ ਸੀਗਾ, ਕਰੋਸ ਨਵਾਂ ਪਾਤਾ ਵਾ। ਤਾਂ ਦੇਖੋ ਵੀਡੀਓ ਸਾਰੀ ਤੁਹਾਨੂੰ। ਕਰੋਸ ਟੁੱਟ ਗਿਆ ਬਾਈ ਜੀ, ਕਰੋਸ ਪਾਉਣਾ ਵੇ ਨਵਾਂ।
ਪੱਤੀਆਂ ਦੇ ਕਿੰਨੀਆਂ ਸੂਟ
ਸਮਾਨ ਹੋ ਗਿਆ ਨਾ।
ਮਤਲਬ ਤੂੰ ਪਾਸ ਕਰਤਾ ਵਾ।
ਕੱਲ ਮੈਂ ਆਇਆ ਹੀ ਇਹੀ ਕਰਾਸ ਲੈ ਕੇ ਰੂਟਰ ਬੀਟਰ ਦਾ ਇੱਕ ਬੰਦਾ,
ਹੂੰ।
ਇਹ ਡੁਪਲੀਕੇਟ ਕਰਾਸ।
ਹਾਂ, ਰੱਜ ਕੇ।
ਰੱਜ ਕੇ। ਮੈਂ ਕਿਹਾ ਕਿੱਥੋਂ ਲੈ ਕੇ ਆਇਆ?
ਹੂੰ।
ਕਹਿੰਦਾ ਮਾਲਿਕ ਲਿਆਇਆ। ਮੈਂ ਕਿਹਾ ਇਹ ਚਲਾਉਣਾ ਕਿੰਨੇ ਦਿਨ ਆ? ਮੈਂ ਕਿਹਾ ਕਿੰਨੇ ਦਿਨ ਚਲਾਉਣਾ ਇਹ? ਕਹਿੰਦਾ ਕੀ ਹੋਇਆ?
ਕਰੋਸ ਪਾਉਣਾ ਹੈ ਬਾਈ ਜੀ, ਕਰੋਸ ਟੁੱਟ ਗਿਆ ਰੀਪਰ ਦਾ, ਕਰੋਸ ਪਾਉਂਦੇ ਆ। ਕਰੋਸ ਪਾਉਣੇ ਪਏ ਆ।
ਤੁਹਾਡੇ ਕੋਲ ਇੱਕ ਟਰਬੋ ਵਾਲਾ ਵੀ ਆਇਆ ਹੋਣਾ ਬੰਦਾ ਕੰਬਾਈਨ ਲਵਾਉਣੀ ਉਹਨੇ।
ਕਹਿੰਦਾ ਨਹੀਂ।
ਉਹ ਪੀਲੇ ਰੰਗ ਵਾਲਾ ਕੱਟ ਗਿਆ, ਕਿੱਧਰ ਗਿਆ ਚਾਚਾ? ਉਹ ਕਾ ਕੱਟਦਾ ਹੁਣ ਟਾਈਟ ਕਰਨਾ ਪੈਂਦਾ।
ਉਹ ਕਿਹੜਾ ਕੱਟਦਾ? ਉਹ ਨਹੀਂ ਕੱਟਦਾ, ਉੱਥੇ ਪਿਆ ਸੀ ਦੁਕਾਨ 'ਚ, ਉਹ ਤੇ ਚੌਂਕੇ 'ਚ ਪਿਆ ਨਾ ਜੀ, ਦੇਖ ਕੇ ਲਿਆ ਜਾ। ਉਹ ਗ੍ਰਾਈਂਡਰ ਨਾਲ ਕੱਟ ਦੇ। ਕਿੰਨਾ ਕੁ ਲੰਬਾ ਚਾਹੀਦਾ?
ਇੰਨਾ ਕੁ ਚਾਹੀਦਾ।
ਅਸੀਂ ਤਾਂ ਗ੍ਰਾਈਂਡਰ ਨਾਲ ਕੱਟ ਪਾ ਲਾਈ ਤਾਂ ਬੰਨੀ ਦੇਈ, ਮਿੰਟ 'ਚ ਕੱਟੀ ਜਾਂਦੀ ਆ ਇਹ। ਫੜ ਕੇ ਰੱਖ ਮਾਰਿਆ ਓਏ ਉਹਨੂੰ, ਹਿੱਲ ਜੂਗਾ। ਬਾਣ ਹੁਣ ਵੱਢ ਲਾ।
ਸਾਰੇ ਥਾਂ ਤੋਂ ਗਰੀਸ ਖਿਲਾਰਤੀ ਆ।
ਚੱਲ ਸਾਫ਼ ਕਰ ਲਓ ਕੱਪੜੇ ਨਾ, ਪੈਰਾਂ ਨੂੰ ਲੱਗਣੀ ਤੁਹਾਡੇ, ਮੁੜ ਕੇ ਲੱਗਣੀ ਸਾਰੇ ਪੈਰਾਂ ਨੂੰ ਲੱਗਣੀ ਆ।
ਓ ਜਾ ਭਰਾਵਾ, ਚੱਕ ਚੱਕ ਇਹਨੂੰ ਚੱਕ, ਉਹ ਲਿਆ ਇੱਧਰ ਹੁਣ।
ਇਹਦੇ ਬਾਈ ਜੀ ਆ ਬੈਰਿੰਗ ਨੂੰ ਗਰੀਸ ਨਹੀਂ ਜਾਂਦੀ ਆ, ਇਹਨੂੰ ਸਹੀ ਕੀਤਾ ਵਾਲਾ ਬੈਰਿੰਗ।
ਉਹ ਸਤਾਰਾਂ ਨਾ ਚਲੋ ਪੈਣਾ ਉੱਪਰ ਪਾਉਣਾ, ਉੱਪਰ ਤੂੰ ਕੀ ਪਾਏਂਗਾ?
ਉੱਪਰ ਪਾਉਣਾ ਪੈਣਾ ਫੇਰ ਖੁੱਲਣਾ। ਨਟ ਚੈੱਕ ਨਟ ਕੀਤਾ ਥੱਲੇ ਨਟ ਖੋਲ ਪਹਿਲੋਂ ਜਿਹੜਾ ਚੈੱਕ ਨਟ ਆ।
ਅਸਲ 'ਚ ਨਾ ਮਟੀਰੀਅਲ ਇੰਨਾ ਵਧੀਆ ਨਹੀਂ ਆਉਂਦਾ,
ਹੂੰ ਉਹ ਤਾਂ ਪਤਾ ਹੀ ਆ,
ਮਟੀਰੀਅਲ ਸਾਰਾ ਗੰਦ ਹੁੰਦਾ ਵਾ। ਤੇ ਆ ਕੀ ਇਹ ਦੋ ਹਜ਼ਾਰ ਦਾ ਬੈਰਿੰਗ ਆ, ਚੱਲਦਾ ਚੱਲਦਾ ਇੱਕ ਦੀ ਜਗ੍ਹਾ।
ਮੋਟਰਾਂ ਚੱਲੀ ਜਾਂਦੀਆਂ ਮੱਕੀ ਨੂੰ ਜੀ।
ਕੱਲ ਕੋਲ ਸਾਡੇ ਕੋਲ ਕੁੱਤਾ ਹੋ ਗਿਆ, ਹੋ ਗਿਆ ਕੁੱਤਾ।
ਕੀ ਹੋ ਗਿਆ?
ਹੋ ਗਿਆ ਕੁੱਤਾ।
ਕੁੱਤਾ ਪੈ ਗਿਆ?
ਆਹੋ,
ਤੁਸੀਂ ਕੁੱਤੇ ਨੂੰ ਪੈ ਜਾਣਾ ਸੀ
ਮੇਰੇ ਕੋਲ ਜਿਹੜਾ ਤਕਲੀਫ ਭਰਾਵਾ, ਮੈਂ ਕਿਹਾ ਆਇਆ ਉੱਤੇ ਨਾਲ ਜਦੋਂ ਕੁੱਤਾ ਦੌੜਦੇ ਆ ਮਗਲ ਕੁੱਤਾ ਉਹਦੇ ਤੰਗਲੀ ਲੈ।
ਫਿਰ। ਹਾਂ
ਮੈਂ ਪਿੱਛੇ ਹੀ ਸੀਗਾ, ਮੈਨੂੰ ਪਤਾ ਸੀ ਉਹਦੇ ਜਾਂਦੇ ਨਾਲ ਹੀ ਕੁੱਤਾ ਪੈਣਾ ਹੈ।
ਖੋਲਾ ਖੋਲਾ ਖੋਲਾ।
ਤੇ ਕੁੱਤਾ ਵੀ ਖੁੱਲਾ ਸੀਗਾ, ਜੋ ਦੇਖ ਲੈਂਦਾ ਇਦਾਂ ਟੱਪਦਾ।
ਉਹ ਬੋਰੀਆਂ ਦਾ ਤਾਂ ਨਹੀਂ ਆ ਕੱਚੇ ਰਾਹ ਦੇ ਹੈ ਓਏ, ਕੱਚੇ ਰਾਹ ਦੇ
ਹੂੰ ਹਾਂ ਉਹ ਤੇ
ਉਹੀ ਹੈ ਨਾ। ਮੈਂ ਵੀ
ਹਾਂ
ਚਾਰਜ
ਹੋ ਗਿਆ ਹੋ ਲਾ ਜ਼ੋਰ ਜ਼ੋਰ ਤੋਂ ਲਾ ਕੋਈ
ਪਹਿਲੋਂ ਥੱਲੇ ਪਾਓ ਚਾਬੀ, ਥੱਲੇ ਵਾਲਾ ਚੱਕ ਨਾਲ ਖੋਲੋ ਤੇ ਦੋਵੇਂ ਸਦਾਈ ਲੱਗੇ ਆ।
ਤੇ ਤੋਰਾ ਕੀ ਗੱਲ ਕੋ ਤੋਰਾ ਥੱਲੇ ਪੈਕ ਦੇਣੀ
ਉਹ ਥੱਲੇ ਚਾਬੀ ਪਾ, ਥੱਲੇ ਪਾਨਾ ਪਾ ਯਾਰ, ਇਦਾਂ ਥੋੜੀ ਖੋਲਣਾ ਚੱਕ ਨਾਲ ਯਾਰ। ਥੱਲੇ ਵਾਲੇ ਨੂੰ ਪਾਨਾ ਪਾ, ਤੋਂ ਉੱਪਰਲੇ ਨੂੰ ਪਹਿਲਾਂ ਚਾਬੀ ਪਾ ਕੇ ਢਿੱਲਾ ਕਰੋ ਇਹਨੂੰ। ਚੱਲ ਹੁਣ ਤੇਰੇ ਵਾਲੇ ਖੋਲ ਜੀਤ, ਥੱਲੇ ਵਾਲੇ ਨੂੰ ਚਾਬੀ ਤਾਂ ਨੂੰ ਚੱਕੀ ਤੇ ਪਾਨਾ ਥੱਲੇ ਨੂੰ ਕਹੋ, ਫੇਰ ਚੱਕ ਨਾਲ ਖੁੱਲੂ ਤੁਹਾਡਾ। ਕਰ ਆਣਾ ਇਹਨੂੰ, ਖਿੱਚ ਇਹਨੂੰ, ਐਨੂੰ ਇੱਧਰ ਨੂੰ ਪਾਨਾ ਲਾ ਯਾਰ, ਮਰ ਪਰੇ ਫੜੇ ਮੂੰਹ ਤੇਰਾ, ਕੁਛ ਨਹੀਂ ਹਾਲ ਟਕਰਾ ਤੇਰਾ। ਪਾਨਾ ਇਹਨੂੰ ਕਰ ਚਾਬੀ ਹੁਣ ਤੱਕ ਯਾਰ। ਹਾਂ ਪਾ ਦੋਨੋਂ, ਚੱਲ ਕਰ ਇਹਨੂੰ। ਹਾਂ ਖੁੱਲ ਗਿਆ ਹੁਣ, ਹੁਣ ਹੱਥ ਨਾਲ ਹੀ ਖੋਲ ਲਾ। ਬਰੂਨੋ ਉੱਠ ਜਾ ਇਥੋਂ, ਬਹਿ ਗਿਆ ਨਾਲ ਜੁੜ ਕੇ। ਹਾਂ ਓਏ ਉੱਠ ਜਾ ਇੱਥੋਂ, ਪਰੇ ਹਟ ਜਾ। ਮੇਰੀ ਵੀਡੀਓ ਬਣਾਈਏ। ਬਰੂਨੋ ਕਹਿੰਦਾ ਮੇਰੀ ਵੀਡੀਓ ਬਣਾਓ। ਹਾਂ ਬੋਨੀ
ਉਹ ਲਿਆ ਮੁਕਲ ਪਾ ਉਹਦੇ ਦੂਸਰਾ ਕੱਢੀਏ, ਉਹਦੇ ਉਹ ਥੱਲੇ ਪਿਆ ਵਾ।
ਇਧਰੋਂ ਤਾਂ ਚੱਕ, ਤਾਂ ਇੱਥੇ ਖੜੀ ਕਰ ਦੇ, ਖੜੀ ਕਰ ਦੇ ਇੱਥੇ।
ਫੜ ਕੇ ਰੱਖੋ ਨਾ ਉਹਨੂੰ।
ਓਏ ਆ ਦੇ ਇੱਥੇ ਆ।
ਕਿੱਦਾਂ ਕਰੀ ਖੜੀ ਕਰੀ ਇਹਦੀ?
ਤਾਂ ਤਾਂ ਨੂੰ।
ਲੈ ਥੋੜਾ ਥੋੜਾ ਥੋੜਾ।
ਨਿਕਲੀ ਤੇ ਨਹੀਂ ਦੇ ਲੈ ਛਿੰਬ ਬਾ ਪੈ ਗਈ ਵਿੱਚ ਹੀ ਉਹ। ਲੈ ਹੋ ਗਿਆ ਟਾਇਰ ਵਾਧੂ। ਇਹ ਹੁਣ ਏਦਾਂ ਵੀ ਗਰੀਸ ਚੱਲ ਜਾਣੀ ਕਰਨ ਛੇਕ ਦੇ ਉੱਤੇ ਲਾਉਂਦਾ ਨਾ।
ਨਹੀਂ ਜਾਣੀ।
ਨਹੀਂ ਨਹੀਂ, ਜਿੰਨਾ ਟਾਇਟ ਹੋ ਗਿਆ ਏਦਾਂ ਵੀ ਚੱਲ ਜਾਣੀ। ਉਹ ਛਿੰਬ ਸਾਈਡ ਤੇ ਲਾਉਣੀ ਸੀ ਵੈ।
ਨਹੀਂ, ਉਹ ਆਪ ਹੀ ਇੱਥੇ ਲਾਈ ਸਾਈਡ ਤੋਂ ਨਹੀਂ ਨਾ, ਉੱਪਰੋਂ ਥੱਲੇੋਂ ਕੰਮ ਕਰ।
ਹੁਣ ਨਹੀਂ ਨਿਕਲਣਾ, ਇੰਨੇ ਨਾਲ ਬਹੁਤ ਟਾਇਟ ਹੋ ਗਿਆ।
ਚੱਲ ਇਹਨੂੰ ਪਰੇ ਰੱਖ, ਉੱਪਰੋਂ ਪਾਈ।
ਚੱਜ ਦਾ ਧਿਆਨ ਨਾ ਕਰੋ, ਧਿਆਨ ਨਾਲ ਬਲੇਡ ਪਰੇ ਕਰ ਲਾ, ਹੱਥ 'ਚ ਨਾ ਮਾਰ ਲਿਓ। ਹੌਲੀ ਹੌਲੀ ਆਰਾਮ ਨਾਲ, ਬਹੁਤ ਜ਼ਿਆਦਾ ਜ਼ੋਰ ਨਾਲ ਜੀ। ਹੌਲੀ ਤਾਕੇ ਰੱਖ ਥੱਲੇ ਨੂੰ।
ਜਾਂਦਾ ਹੀ ਨਹੀਂ ਰੱਬ ਨੂੰ।
ਜਾਂਦੀ ਨਹੀਂ ਕੀ ਕਰਨਾ ਗਰੀਸ ਉਹਨੂੰ।
ਉਹ ਅੱਗੇ
ਚੱਲ ਚੱਲ ਪਾ ਪਾ, ਰੁਕ ਜਾ, ਠੋਕ ਲੈਣ ਦੇ।
ਨਹੀਂ ਆਊਗਾ ਅੱਜ ਵੀ।
ਨਹੀਂ ਨਹੀਂ, ਥੱਲੇ ਕਿੱਥੇ?
ਹਾਂ ਹੂੰ ਉਹਦੇ ਉੱਤੇ ਹੀ ਮਾਰਦਾ।
ਮੈਂ ਦੇਖਾਂ ਪਾਣੀ ਉਤਰਿਆ ਕਿ ਨਹੀਂ। ਗੋਡੇ ਗੋਡੇ ਘਾਹ ਦੇ ਵਿੱਚ ਉੱਥੇ ਬੋਤਲਾਂ, ਬੋਰੇ ਬਾ ਕੱਢਿਆ ਥੋੜੀ ਕੁਝ ਵੀ ਅੱਗਿਓਂ।
ਚੰਗਾ।
ਪਾਣੀ ਮੋੜਿਆ ਤਾਂ ਉਹਨੂੰ ਕੋਈ ਦੇਖ ਕੇ ਮਾੜਾ ਕੱਢ ਦੋ।
ਚੱਲ ਚੱਲ ਕਰਾ, ਬਸ ਕੱਢ ਲਾ ਬਾਹਰ।
ਲਾ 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 ਕੇ ਕੱਢ, ਮਾਰ ਸੱਟ ਉਹਦੇ।
ਹਾਂ, ਮੰਗਲਾ ਦੇਖੀ ਸਾਲਾ ਪਾਉਣ ਡਿਆ ਕਿੱਧਰ। ਲੈ ਯਾਰ,
ਟੇਢਾ ਪੈਣਾ ਇਹ ਹੁਣ।
ਇਧਰੋਂ ਵੀ ਨਹੀਂ ਪੈਣਾ, ਇਧਰੋਂ ਪੈਣਾ ਵਾ।
ਉਧਰੋਂ ਹੀ ਪੈਣਾ।
ਉਦੋਂ ਮੈਂ ਸਹੀ ਪਾਉਂਦਾ ਸੀ, ਮੈਂ ਲੱਭੀ ਪਾਉਂਦਾ ਸੀ।
ਧਾਕੇ ਰੱਖੀ, ਧਾਕੇ ਨੂੰ।
ਚੱਲ ਜੇ ਘੁੰਮਿਆ ਤਾਂ ਹਟ ਛੱਡ ਦੀ। ਚੱਲ
ਬਹੁਤ ਆ।
ਚੱਲ ਬਸ, ਫਿਰ ਰਾਡ ਲੰਮੀ ਆ, ਕਦੇ ਲੱਗ ਜਾਊ ਮਾੜਾ ਨੱਟ ਤੋਂ।
ਕਮਾਈ ਚੱਲ, ਕਮਾਈ ਚੱਲ, ਕਮਾਈ। ਗੰਨ ਕਮਾਉਣੀ ਪੈਣੀ ਆ। ਹਾਂ, ਕਮਾ ਕਮਾ, ਗੰਨ ਕਮਾਉਣੀ ਪੈਣੀ।
ਓਏ ਜਾ ਯਾਰ, ਤੂੰ ਗਰੀਸ ਮੈਨੂੰ ਲਾਈ ਫੇ।
ਉਹ ਪੈਪ ਵੀ ਕਮਾਣਾ ਕਿਉਂ ਬੁੱਢੇ, ਧਿਆਨ ਨਾਲ।
ਸੜ ਸੜ ਇਹਦਾ ਸੜ।
ਇਹ ਸਭ ਉਧਰ ਹੀ ਸੁੱਟ ਦਿੰਦੇ ਆ।
ਹੋਰ ਟਾਇਟ ਕਰੋ ਯਾਰ।
ਆਹੋ।
ਹਾਂ, ਚੱਲ ਚੱਲ, ਚਲਾ ਲਾ, ਚਲਾ ਲਾ, ਚਲਾਈ ਚੱਲ। ਇਦਾਂ ਜਿਹਨੂੰ ਨਾ ਜਾਵੇ, ਹਮੇਸ਼ਾ ਇਦਾਂ ਗਰੀਸ ਕਰਨੀ ਆ, ਸੁਣ ਲਓ ਗੱਲ ਤੇ। ਹਾਂ, ਕਮਾ ਦੇ, ਕਮਾ ਦੇ, ਕਮਾ ਦੇ, ਕਮਾ ਦੇ, ਕਮਾ ਦੇ। ਪੈਪ ਕਮਾਈ ਜਾ, ਮੈਂ ਟੱਕਰ ਰੱਖ ਨਾ।
ਨਹੀਂ ਜਾਂਦਾ।
ਚੱਲ ਚੱਲ ਚੱਲ, ਟਾਇਟ ਕਰ ਲਾ। ਚੱਲ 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 ਚੱਲ,
ਗਰੀਸ ਕਿਨੇ ਭਰਿਆ ਸੀਗਾ? ਗਰੀਸ ਕਿਨੇ ਭਰਿਆ ਸੀਗਾ?
ਚਲੋ ਬਸ।
ਸਾਰਾ ਗਰੀਸ ਤਾਂ ਭਰਿਆ ਹੈ ਹੀ।
ਓਏ ਉਹ ਕਰੀ ਉਹ ਜਾਂਦਾ ਹਵਾ।
ਉਹ ਆਰਾਮ ਨਾ ਕਰੀ, ਪਰੇ ਨੂੰ ਦੇਖੀਏ।
ਚੱਲ।
ਚੱਲ ਕਰੋ ਹੌਲੀ ਹੌਲੀ।
ਮਸ਼ੀਨ
ਉਹ ਰੁਕ ਜਾ, ਰੁਕ ਜਾ, ਉੱਪਰੋਂ ਆ ਗਈ ਆ।
ਪਰੇ ਉਹ ਮੈਨੂੰ ਦੇਖ ਲਾਂਦੇ।
ਉੱਪਰੋਂ ਆਈ, ਉੱਪਰੋਂ।
ਉਹ ਐ ਨੂੰ ਹੋ ਅੱਗੇ।
ਆ ਗਈ ਉੱਪਰੋਂ, ਆ ਗਈ ਉੱਪਰੋਂ।
ਘੁਮਾ ਉਹਨੂੰ ਮਾੜਾ ਜਿਹਾ।
ਘੁਮਾ ਮਾੜਾ ਮਾੜਾ ਘੁਮਾ ਇਹਨੂੰ, ਥੋੜਾ ਥੋੜਾ ਘੁਮਾ ਕੇ ਪਿੱਛੇ ਮਾੜਾ ਮੋਟਾ। ਹਾਂ ਚੱਲ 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 ਮੰਗਲੇ ਚੱਲ।
ਸਾਰਾ ਅੱਗੇ ਨੂੰ ਨਾ ਘੁਮਾਈ ਆ।
ਚੱਲ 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 ਚੱਲ।
ਅੱਗੇ ਪਿੱਛੇ
ਆ ਗਈ ਥੱਲੇ ਵੀ ਆ ਗਈ। ਚੱਲ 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 ਆ ਗਈ। ਤੇ ਲੱਗੀ ਹੈ ਨਾਲ ਨਹੀਂ ਆ ਗਈ ਆ, ਆ ਗਈ ਥੱਲੇ ਆ ਗਈ ਆ। ਹੋਰ ਕੱਢ ਦੇ, ਹੋਰ ਕੱਢ, ਕਾਲੀ ਸੜੀ ਵੀ ਗਰੀਸ, ਹੋਰ ਕੱਢ, ਹੋਰ ਕੱਢ। ਥੱਲੇ ਆਉਂਦੀ ਉਹਦੇ ਉਰਲੇ ਬੰਨੇ। ਉਹ ਬਾਈ ਜੀ ਚੱਲਦਾ ਕੰਮ ਵਧੀਆ ਆਪਣਾ। ਬਸ ਹੁਣ ਤਾਂ ਰੱਬ ਧੁੱਪਾਂ ਦੇ ਦੇਵੇ ਦਸ ਦਿਨ, ਇਹ ਤਾਂ ਖਿੱਚ ਦਾਂਗੇ ਕੰਮ। ਇਹੋ ਜਿਹੀ ਧੁੱਪ ਵਧੀਆ ਗਰਮੀ ਹੈ, ਫੇਰ ਕੰਮ ਚੱਲਦਾ ਸਹੀ। ਤੇਲ ਜਦੋਂ ਮੈਂ ਤੇਲ ਫੂਕਣ ਵਾਲਾ ਕੰਮ ਹੀ ਆ। ਚੱਲੀ ਜਾਂਦਾ ਸਹੀ?
ਚੱਲੀ ਜਾਂਦਾ, ਚੱਲੀ ਜਾਂਦਾ।
ਬਾ ਠੀਕ ਆ। ਆ ਸਹੀ ਹੈ ਤਾਂ ਧੁੱਪ 'ਚ ਕੰਮ ਸਹੀ ਚੱਲਦਾ, ਸਹੀ ਲਸੂਲ ਨਾ ਹੋਵੇ। ਭਰ ਗਈ ਆ?
ਭਰ ਗਈ ਆ, ਭਰ ਗਈ ਆ।
ਭਰ ਗਈ, ਟਰਾਲੀ ਲਵਾ ਦੇਣੀ ਫਿਰ।
ਮੈਂ ਉਹ ਬੱਲੀ ਜੇ ਲੈ
ਟਰਾਲੀ ਕਿੱਥੇ ਖਾਲੀ ਆਈ ਨਹੀਂ ਹਲੇ? ਅੱਛਾ ਵਧੀਆ ਤਰ੍ਹਾਂ ਕਰੀ। ਲੋ ਬਾਈ ਜੀ ਰੀਪਰ ਆਪਣਾ ਚੱਲੀ ਜਾਂਦਾ। ਬਾਰਿਸ਼ ਤੋਂ ਬਾਅਦ ਕੰਮ ਹੋ ਗਿਆ ਸਟਾਰਟ ਫੇਰ ਅੱਜ। ਮੀਂਹ ਕੱਲ ਵਾਹਵਾ ਪੈ ਗਿਆ ਤੇ ਕੰਮ ਰੁਕ ਗਿਆ ਸਾਰਾ, ਇੱਕ ਦਿਨ ਕੰਮ ਨਹੀਂ ਚੱਲਿਆ ਪੂਰੀ ਦਿਹਾੜੀ। ਪਰਮਾਤਮਾ ਮਿਹਰ ਰੱਖੇ, ਹੁਣ ਧੁੱਪ ਲਾਈ ਰੱਖੇ ਤੇ ਹੁਣ ਅੱਜ ਕੰਮ ਚੱਲਿਆ ਫੇਰ। ਰੋਟੀ ਦੇਣ ਆਏ ਸੀਗੇ, ਰੋਟੀ ਹੁਣ ਲੈ ਗਿਆ ਕਰਨ। ਹੁਣ ਰੋਟੀ ਖਾਣਗੇ ਤੇ ਫਿਰ ਚਲਾਊਗਾ ਆਪਾਂ ਨੂੰ ਡਰਾਈਵਰ ਚਲਾਉਂਦੇ ਹਾਲੇ। ਹੁਣ ਤੇਰਾ ਪੰਜ ਸੱਤ ਦਿਨ ਧੁੱਪਾਂ ਲਾ ਦੇਵੇ ਤੇ ਕੰਮ ਨਿਬੜ ਜਾਵੇ ਸਾਰਾ।
ਵਧੀਆ ਛਾਂ ਮੋਟਰ ਤੇ, ਵਧੀਆ ਛਾਂ। ਪੱਲੀ ਲੈ ਦਾਣੇ ਕੱਢਣ, ਦਾਣੇ ਦੂਣੇ ਕੱਢ ਦੇਣਾ ਪੱਲੀ ਨਾਲ। ਰੋਟੀ ਖਾ ਲੂਗਾ। ਲਾਉਣ ਵਾਲੇ ਮੈਂ ਉੱਧਰ ਹੋਰ ਕਿਤੇ ਲਾਉਂਦੇ ਤੂੜੀ ਪਿੰਡ ਪੁੰਡ। ਟਰਾਲੀ ਤੇ ਭਰ ਜਾਂਦੀ ਮਿੰਟੋ ਮਿੰਟੀ, ਉਹਦੇ ਅੱਧੀ ਵੀ ਨਹੀਂ ਦੇਖੀ ਦੇਖੀ ਜਾਈ, ਜਲਦੀ ਜਲਦੀ ਭਰ ਜਾਂਦੀ। ਟੇਪਰ ਜੀ ਦੇਖੀ ਇੱਥੇ ਤੇ ਹੁੰਦੇ ਨਾ ਤਾਂ ਦਾ ਟਾਇਰ ਆੜ ਚਾਹੀਦਾ ਵਾ, ਟਰਾਲੀ ਤੇ ਭਰ ਜਾਂਦੀ ਫਟਾਫਟ। ਨੰਬਰ ਦੋ ਨੰਬਰ ਦਾ ਰੇਟ। ਇਹਦੀ ਆਵਾਜ਼ ਤੇ ਕੋਈ ਨਹੀਂ ਉਹ ਭੈਣ ਬਣਾਉਣਾ ਚੱਲ ਕੇ ਕੰਮ ਕਰਨਾ।